ਅਜੀਤ ਜੀ ਅੱਜ ਅਸੀਂ ਇੱਕ ਸਬਡਿਵੀਜ਼ਨ ਪਲੱਸ ਦੇ ਵਿੱਚ ਜਿੰਨੇ ਵੀ ਮੈਜਿਪੈਲਸ ਪੈਂਦੇ ਹੈਗੇ ਉਹਨਾਂ ਦੇ ਮਾਲਕਾਂ ਔਰ ਮੈਨੇਜਰਜ਼ ਨੂੰ ਬੁਲਾ ਕੇ ਆਪਣੇ ਦਫਤਰ ਰਾਤ ਸਬਡਿਵੀਜ਼ਨ ਵਿੱਚ ਮੀਟਿੰਗ ਕੀਤੀ ਹੈ ਜਿਹਦੇ ਵਿੱਚ ਜਿਹੜਾ ਇੱਕ ਕੱਲ ਬੜਾ ਹੀ ਜਿਹੜਾ ਦੁਖਦਾਈ ਜਿਹੜੀ ਘਟਨਾ ਹੋਈ ਹੈ ਫਰੋਜਪੁਰ ਰੇਂਜ ਦੇ ਵਿੱਚ ਕਿ ਮੈਜਿਪੈਲਸ ਦੇ ਵਿੱਚ ਜਦੋਂ ਲੜਕੀ ਦੀ ਢੋਲੀ ਤੋਰਨ ਲੱਗੀ ਸੀ ਤੇ ਉੱਥੇ ਉਹ ਫਾਇਰ ਹੋ ਗਿਆ ਉਹਦੇ ਭਰਾ ਕੋਲੋਂ ਲੜਕੀ ਦੇ ਤੇ ਉਹ ਲੜਕੀ ਦੇ ਲੱਗ ਗਿਆ ਤੇ ਜਿਹਦੇ ਨਾਲ ਉਹ ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਕੇ ਤੇ ਹਸਪਤਾਲ ਦੇ ਵਿੱਚ ਮੌਤ ਔਰ ਜ਼ਿੰਦਗੀ ਦੀ ਲੜਾਈ ਲੜ ਰਹੀ ਹੈ ਤੇ ਉਸ ਗੱਲ ਨੂੰ ਲੈ ਕੇ ਤੇ ਸਾਰੇ ਮੈਰਿਜ ਪਹਿਲੇ ਸਵਾਲਿਆਂ ਨੂੰ ਇਸ ਗੱਲ ਲਈ ਆਪਾਂ ਸੂਚਿਤ ਕਰਨ ਲਈ ਔਰ ਇਹਨਾਂ ਨੂੰ ਇੱਕ ਲੋਕਾਂ ਦੀ ਇਸ ਗੱਲ ਦੇ ਉੱਤੇ ਇਹ ਜਦੋਂ ਵੀ ਕੋਈ ਵਿਆਹ ਸ਼ੱਦ ਦਾ ਪ੍ਰੋਗਰਾਮ ਬੁੱਕ ਕਰਾਂਦਾ ਉਹਨੂੰ ਇਹ ਪਹਿਲਾਂ ਇਹ ਇੱਕ ਗਾਈਡ ਕਰਨ ਕਿ ਉਹ ਕੋਈ ਵੀ ਉਹਨਾਂ ਦਾ ਸੱਜਣ ਮਿੱਤਰ ਜਾਂ ਉਹਨਾਂ ਦਾ ਰਿਸ਼ਤੇਦਾਰ ਵਿਆਹ ਸ਼ਾਦੀ ਦੇ ਮੌਕੇ ਦੇ ਉੱਪਰ ਪ੍ਰੋਗਰਾਮ ਦੇ ਵਿੱਚ ਕੋਈ ਵੀ ਵਪਨ ਲੈ ਕੇ ਨਹੀਂ ਆਵੇਗਾ ਔਰ ਦੂਸਰੀ ਜੇ ਕੋਈ ਹੈਗਾ thretoned person ਆ ਜੇ ਆ ਵੀ ਗਿਆ ਤੇ ਉੱਥੇ ਕੋਈ ਵੀ ਉਹਦਾ ਜਿਹੜਾ ਹੈਗਾ misuse ਨਹੀਂ ਕਰੇਗਾ ਇਹ ਜਿਹੜੀ ਜ਼ਿੰਮੇਵਾਰੀ ਹੈ ਇਹ ਜ਼ਿੰਮੇਵਾਰੀ ਜਿਹੜੀ ਹੈ ਉਹ ਜਿਹੜਾ ਪ੍ਰੋਗਰਾਮ ਕਰਵਾ ਰਿਹਾ ਉਹਦੀ ਔਰ ਪਲੱਸ ਜੇਕਰ ਕੋਈ ਮੈਨਿਪੂਲੇਸ ਦੇ ਵਿੱਚ ਕੋਈ ਕੈਮਰੇਵਾਰਾ ਲੱਗੀਆ ਇਹ ਪੂਰਾ ਉੱਤੇ ਨਿਗਰਾਨੀ ਰੱਖਣਗੇ ਜੇ ਇਹਨਾਂ ਦੇ ਧਿਆਨ ਚ ਵੀ ਕੋਈ ਆਂਦਾ ਤੇ ਇਹੋ ਜਿਹਾ ਕੋਈ ਪਰਸਨ ਹੈਗਾ ਜਿਹੜਾ ਉਹ ਵੈਪਨ ਦੀ ਇਲੀਗਲ ਜਿਹੜੀ ਨਮਾਇਸ਼ ਕਰਨ ਦੀ ਕੋਸ਼ਿਸ਼ ਕਰਦਾ ਜਾਂ ਕੋਈ ਉੱਥੇ ਮਿਸਯੂਜ਼ ਕਰਨ ਦੀ ਕੋਸ਼ਿਸ਼ ਕਰਦਾ ਤੇ ਇਮੀਡੀਏ ਜਿਹੜਾ ਪੁਲਿਸ ਦੇ ਧਿਆਨ ਚ ਲਿਆਣਗੇ ਤਾਂ ਕੋਈ ਵੀ ਜਿਹੜੀ ਕੋਈ ਅਨਸਕਾਮਿੰਗ ਘਟਨਾ ਨਾ ਹੋ ਸਕੇ ਇਹਦੇ ਬਾਰੇ ਜੋ ਵੀ ਸਾਡੇ ਐਸਐਸਪੀ ਸਾਹਿਬ ਜਨੀ ਬਦੀ ਬਸਤਾ ਗੁੱਤਾ ਆਈਪੀਐਸ ਉਹ ਸਾਡੇ ਹੋਰ ਸੀਨੀਅਰਸਾਂ ਵੱਲੋਂ ਹਦਾਇਤਾਂ ਜਾਰੀ ਹੋਈਆਂ ਸੀਗੀਆਂ ਉਹ ਅਸੀਂ ਸਾਰੇ ਮੈਰਿਟ ਪਹਿਲੇ ਸਾਰੇ ਨੂੰ ਸਭ ਦੂਜਿਆਂ ਦੀ ਪ੍ਰਾਤਿ ਵਿੱਚ ਇਹਨਾਂ ਨੂੰ ਹਦਾਇਤਾਂ ਕੀਤੀਆਂ